ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਡਿਪਲੋਮਾ ਇਨ ਫਿਜ਼ੀਕਲ ਐਜੂਕੇਸ਼ਨ ਦੀ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ETT ਵਿੱਚ ਐਡਮਿਸ਼ਨ ਹੁੰਦੀ ਹੈ, ETT ਤੋਂ ਬਾਅਦ ਤੁਸੀਂ ਬਣਦੇ ਹੋ ਪ੍ਰਾਇਮਰੀ ਟੀਚਰ, ਜਿਹਨੂੰ ਤੁਸੀਂ JBT, ETT ਜਾਂ ਫਿਰ PRT teacher ਵੀ ਕਹਿੰਦੇ ਹੋ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ d.p.ed ਦਾ ਕੋਰਸ ਵੀ ਕਰਵਾਇਆ ਜਾਂਦਾ। ਇਹ ਕੋਰਸ ਵੀ ਤੁਹਾਨੂੰ 2 ਸਾਲਾਂ ਦਾ ਵੇਖਣ ਨੂੰ ਮਿਲਦਾ ਹੈ। ਇਸ ਕੋਰਸ ਦੇ ਵਿੱਚ ਐਡਮਿਸ਼ਨ ਕਰਾਉਣ ਤੋਂ ਬਾਅਦ ਐਂਡ ਕੋਰਸ ਨੂੰ ਕੰਪਲੀਟ ਕਰਨ ਤੋਂ ਬਾਅਦ ਤੁਸੀਂ PTI teacher ਬਣਨ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਐਂਡ ਪੰਜਾਬ ਸਰਕਾਰ ਦੁਆਰਾ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਇਸ ਸਾਲ ਦੀ ਮੈਂ ਗੱਲ ਕਰ ਰਿਹਾ, 2024 ਸੈਸ਼ਨ ਤੋਂ ਲੈ ਕੇ 2026 ਵਾਲਾ ਜਿਹੜਾ ਸੈਸ਼ਨ ਹੈਗਾ ਜੀ, ਇਹਦੇ ਐਡਮਿਸ਼ਨ ਰਿਗਾਰਡਿੰਗ ਇਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਸਾਰੀ ਡਿਟੇਲ ਇਸ ਵੀਡੀਓ ਵਿੱਚ ਵੇਖਣ ਨੂੰ ਮਿਲੇਗੀ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰ ਰਹੇ ਹਾਂ ਆਪਾਂ d.p.ed admission ਦੀ। 2 ਸਾਲਾਂ ਦਾ ਕੋਰਸ ਤੁਹਾਨੂੰ ਵੇਖਣ ਨੂੰ ਮਿਲਦਾ ਹੈ। ਐਡਮਿਸ਼ਨ ਕਰਾਉਣ ਦੇ ਲਈ ਤੁਹਾਡੇ ਕੋਲ ਪਲੱਸ 2 ਜਮਾਤ ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ। ਪਲੱਸ 2 ਦੇ ਵਿੱਚ ਵੀ ਜਿਹੜੇ ਤਾਂ ਹੈਗੇ ਜਨਰਲ ਕੈਟਾਗਰੀ ਵਾਲੇ ਸਟੂਡੈਂਟ, ਉਹਨਾਂ ਦੇ 50% ਨੰਬਰ ਹੋਣੇ ਲਾਜ਼ਮੀ ਹੈਗੇ ਆ। ਬਾਕੀ ਜਿਹੜੇ ਰਹਿ ਗਏ SC ST candidate, ਇਹਨਾਂ ਨੂੰ 5% ਦੀ ਛੋਟ ਵੇਖਣ ਨੂੰ ਮਿਲੇਗੀ। ਭਾਵ ਇਹ ਕਿ ਇਹਨਾਂ ਦੇ ਜੇਕਰ 45% ਨੰਬਰ ਵੀ ਹੈਗੇ ਆ, ਫਿਰ ਵੀ ਇਹ ਸਾਥੀ ਦਾਖਲਾ ਲੈ ਸਕਦੇ ਨੇ। ਇਸ ਕੋਰਸ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਤੁਹਾਡੇ 12ਵੀਂ ਦੇ ਨੰਬਰਾਂ ਦੇ ਆਧਾਰ ਤੇ ਮੈਰਿਟ ਬਣਾਈ ਜਾਏਗੀ, ਪਲੱਸ ਤੁਹਾਡਾ ਇੱਕ ਫਿਜ਼ੀਕਲ ਟੈਸਟ ਵੀ ਲਿਆ ਜਾਏਗਾ, ਜਿਹਨੂੰ ਤੁਸੀਂ ਕੈਨੇਡੀਅਨ ਫਿਟਨੈਸ ਟੈਸਟ ਕਹਿੰਦੇ ਹੋ। ਫਿਜ਼ੀਕਲ ਐਫੀਸ਼ੀਐਂਸੀ ਟੈਸਟ ਦੇ ਵਿੱਚ ਜੋ ਕੁਝ ਟਰਮਸ ਐਂਡ ਕੰਡੀਸ਼ਨ ਦੱਸੀਆਂ ਗਈਆਂ ਨੇ, ਉਹ ਤੁਹਾਨੂੰ ਨੋਟੀਫਿਕੇਸ਼ਨ ਵਿੱਚ ਸਾਰੀਆਂ ਗੱਲਾਂ ਪੜ੍ਹਨ ਨੂੰ ਮਿਲ ਜਾਣਗੀਆਂ। ਐਂਡ ਨੋਟੀਫਿਕੇਸ਼ਨ ਮੈਂ ਆਪਣੇ ਟੈਲੀਗ੍ਰਾਮ ਚੈਨਲ ਤੇ ਸ਼ੇਅਰ ਕਰ ਦਊਂਗਾ ਅੱਜ 2-4 ਘੰਟਿਆਂ ਦੇ ਵਿੱਚ, ਸੋ ਤੁਸੀਂ ਸਾਰੀਆਂ ਚੀਜ਼ਾਂ ਉੱਥੋਂ ਵੀ ਪੜ੍ਹ ਸਕਦੇ ਹੋ। 60% ਸੀਟਾਂ ਕਾਉਂਸਲਿੰਗ ਦੇ ਥਰੂ ਫਿਲ ਕੀਤੀਆਂ ਜਾਣਗੀਆਂ। ਬਾਕੀ ਦੀਆਂ ਰਹਿੰਦੀਆਂ 40% ਸੀਟਾਂ ਮੈਨੇਜਮੈਂਟ ਕੋਟੇ ਦੇ ਥਰੂ ਫਿਲ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਤੁਹਾਨੂੰ ਫੀਸ ਹੈਗੀ ਆ ਜੀ, ਇਹ ਵੀ ਜ਼ਿਆਦਾ ਵੇਖਣ ਨੂੰ ਮਿਲੇਗੀ। ਜਿਹੜੇ ਸਾਥੀ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਪਾਸ ਕਰਨਗੇ, ਉਹੀ ਸਾਥੀ ਐਡਮਿਸ਼ਨ ਦੇ ਲਈ ਐਲੀਜੀਬਲ ਹੋਣਗੇ। ਫਿਜ਼ੀਕਲ ਟੈਸਟ ਦੇ ਵਿੱਚ ਤੁਹਾਡੇ ਤੋਂ ਲੌਂਗ ਜੰਪ, weight lifting ਵਗੈਰਾ ਦੀ ਗੱਲ ਇੱਥੇ ਕੀਤੀ ਗਈ ਹੈ ਐਂਡ ਇਹਦੇ ਵਿੱਚ ਤੁਹਾਨੂੰ ਟਾਈਮ ਲਿਮਿਟ ਵੀ ਵੇਖਣ ਨੂੰ ਮਿਲੇਗੀ। ਉਮਰ ਦੀ ਗੱਲ ਕਰ ਲੈਂਦੇ ਆ ਤੇ ਤੁਹਾਡੀ ਜਿਹੜੀ ਮਿਨੀਮਮ ਉਮਰ ਹੈਗੀ ਆ ਜੀ, ਜਾਂ ਫਿਰ ਮੈਕਸਿਮਮ ਏਜ ਦੀ ਜੇਕਰ ਆਪਾਂ ਗੱਲ ਕਰਦੇ ਆ, ਮਿਨੀਮਮ ਤਾਂ ਚਲੋ 18 ਏਜ ਹੀ ਹੋਊਗੀ। ਇਸ ਤੋਂ ਬਾਅਦ ਕਹਿ ਸਕਦੇ ਆ ਕਿ ਜਿਹੜੀ ਤੁਹਾਡੀ ਮੈਕਸਿਮਮ ਏਜ ਹੈਗੀ ਹੈ, ਮਿਨੀਮਮ ਤਾਂ ਚਲੋ ਕੋਈ ਐਡਾ ਰੌਲਾ ਨਹੀਂਗਾ ਵੀ ਇੱਥੇ ਤੁਹਾਡੀ ਜਿਹੜੀ ਮੈਕਸਿਮਮ ਏਜ ਹੈਗੀ ਆ ਜੀ, ਉਹ 36 ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਜੇਕਰ ਤੁਸੀਂ ਕੈਟਾਗਰੀ ਵਾਲੇ ਸਟੂਡੈਂਟ ਹੈਗੇ ਹੋ ਤਾਂ ਇੱਥੇ ਤੁਹਾਨੂੰ 5 ਸਾਲਾਂ ਦੀ ਰਿਲੈਕਸੇਸ਼ਨ, ਭਾਵ 41 ਈਅਰ ਤੁਹਾਡੀ ਏਜ ਹੋਣੀ ਚਾਹੀਦੀ ਹੈ। ਫੀਸ ਸਟਰਕਚਰ ਦੀ ਗੱਲ ਇੱਥੇ ਇਹਨਾਂ ਨੇ ਕੀਤੀ ਹੋਈ ਹੈ, 30,000 ਪਰ ਸਾਲ ਦੀ ਇੱਥੇ ਸਟੂਡੈਂਟ ਦੀ ਫੀਸ ਦੀ ਗੱਲ ਕੀਤੀ ਹੈ। ਬਾਕੀ ਜਿਨ੍ਹਾਂ ਕੋਲ NCC ਜਾਂ ਫਿਰ NSS ਹੈਗੀ ਸੀ, ਉਹਨਾਂ ਨੂੰ ਵੀ ਕਹਿ ਸਕਦੇ ਹਾਂ ਵੇਟੇਜ ਵੇਖਣ ਨੂੰ ਮਿਲੇਗੀ, ਜਾਂ ਫਿਰ ਕਹਿ ਸਕਦੇ ਹਾਂ ਮੈਰਿਟ ਵਿੱਚ ਇਹਨਾਂ ਸਾਥੀਆਂ ਨੂੰ ਬੈਨੀਫਿਟ ਹੋਵੇਗਾ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ।
d.p.ed ਐਡਮਿਸ਼ਨਾਂ ਦੀ। ਬਾਕੀ ਇਨ ਫਿਊਚਰ ਜਦੋਂ ਵੀ ETT admission regarding notification ਜਾਰੀ ਕੀਤਾ ਜਾਵੇਗਾ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਵਾਂਗੇ। ਬਾਕੀ ਇੱਥੇ ਡੇਟਸ ਬਾਰੇ ਕੋਈ ਮੈਂਸ਼ਨ ਨਹੀਂ ਕੀਤਾ ਗਿਆ। ਹੋ ਸਕਦਾ ਫਿਊਚਰ ਵਿੱਚ ਇਹਨਾਂ ਵੱਲੋਂ ਆਨਲਾਈਨ ਪੋਰਟਲ ਵੀ ਛੇਤੀ ਹੀ ਓਪਨ ਕਰ ਦਿੱਤਾ ਜਾਵੇ। ਬਾਕੀ ਤੁਸੀਂ ਚੈੱਕ ਕਰ ਲਿਓ ਟਾਈਮ ਟੂ ਟਾਈਮ, ਇਹਨਾਂ ਦੀਆਂ ਜਿਹੜੀਆਂ ਵੈਬਸਾਈਟ ਨੇ ਜੀ, ਉਹ ਤੁਸੀਂ ਰੈਗੂਲਰ ਚੈੱਕ ਕਰਦੇ ਰਹੋ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching. God bless you all.